ਤੇ ਸਰੀਰ ਨੂੰ ਕੀ ਦਿੱਕਤ ਰਹਿੰਦੀ ਸੀ? ਪਰ ਇਹ ਗੱਲ ਪੱਕੀ ਹੈ, ਇੱਕ ਤਾਂ ਕਸਰ ਦੀ ਕਹਾਣੀ ਸੋਨੂੰ ਬਣਦੀ ਸੀ, ਇੱਕ ਨੂੰ ਉੱਥੇ ਹੋਰ ਬਣਦੀ ਸੀ, ਉਹ ਕੌਣ ਸੀ? ਛੋਟੀ ਮੌਸੀ ਦੀ ਕੁੜੀ ਸੀ। ਪਰ ਅੱਜ ਉਹ ਸਹੀ ਹੈ। ਕਈ ਵਾਰੀ ਹੋ ਜੇ ਸੋਨੂੰ ਵੀ ਹੁੰਦੀ ਹੈ ਤੇ ਉਹਨਾਂ ਨੂੰ ਵੀ ਹੁੰਦੀ ਹੈ। ਪਰ ਬਾਬਾ ਬਾਜ ਮਾਰੀ ਜਾਂਦਾ, ਕੋਈ ਬੱਚਾ ਰੋਈ ਜਾਂਦਾ, ਕਹਿੰਦਾ ਮਾਂ ਛੋਟਾ ਕੋਈ ਬੱਚਾ ਮਰ ਗਿਆ ਕਿ?
ਹਾਂਜੀ।
ਚੱਲ।
ਕਾਲੀ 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 ਨਾਗਣੀ ਦਾ ਜੱਫੂ ਸ਼ਕੀਰਾ, ਕਾਂਡੀ ਦੀ ਡੱਬੀ ਦੇ ਵਿੱਚ ਪਾਈ ਆ ਪੱਕੀ ਫੀਮ। ਕਾਲੀ ਕਾਲੀ ਨਾਗਣੀ ਦਾ ਬਾਬਾ ਸ਼ਕੀਰਾ, ਕਾਂਡੀ ਦੀ ਡੱਬੀ ਦੇ ਵਿੱਚ ਪਾਈ ਪੱਕੀ ਦਾ।
2-2.5 ਸਾਲ ਹੋ ਗਏ, ਬੱਚਾ ਜਨਮ ਲੈਂਦੇ ਮਰ ਗਿਆ। ਬੱਚਾ ਇੱਕ ਖਰਾਬ ਹੋ ਗਿਆ, ਕਿਹਦਾ ਹੋ ਗਿਆ? ਦੋ ਕੇਸ ਖਰਾਬ ਹੋ ਗਏ। ਖੂਨ ਦੇ ਛਿੱਟੇ ਕਿੱਥੇ ਆਈ ਸੀ? ਗੰਦਗੀ ਦੀ ਮੁਸ਼ਕ ਕਿੱਥੋਂ ਮਾਰ ਲੱਗ ਜਾਂਦੀ ਹੈ? ਸਪਰੇਅ ਦੀ ਮੁਸ਼ਕ ਨੂੰ ਮਾਰਦੀ ਹੈ। ਪਿਰਥੀ ਨਾ ਕਿਹਦਾ? ਕੀ ਕਹਿਣਾ ਮੈਂ? ਪੜੋਸੀ। ਚੱਲ ਪੜੋਸੀ ਕੋਲੇ।
ਪੂਰਾ ਰੱਜ ਕੇ ਪੂਰਾ ਡੱਕ ਕੇ, ਰੱਜ ਕੇ ਨਸ਼ੇ ਦੇ ਵਿੱਚ ਗੱਜਦਾ, ਟੱਕ ਕੇ ਫੀਮ ਨਾਲ ਗੱਜਦਾ। ਸਾਧ ਬਾਬਾ ਸਾਡਾ, ਸਾਧ ਮੇਰਾ ਐਲ ਜੀ ਦੇ ਰਹੁਣ ਵਰਗਾ, ਜਿੱਥੇ ਵੱਜਦਾ ਕਸਰ ਨਹੀਂ ਹੋ, ਵੱਜਦਾ ਕਸਰ ਨਹੀਂ ਹੋ ਛੱਡੀਦਾ। ਬਾਬਾ ਸਾਡਾ ਯੂਪੀ ਦੇ ਬਿਹਾਰ ਵਰਗਾ ਵੀ, ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ। ਸਾਧ ਮੇਰਾ ਕਾਰ ਕੁੜੀ ਡੰਡੇ ਵਰਗਾ ਜੀ, ਜਿੱਥੇ ਵੱਜਦੇ ਕਸਰ ਨਾ ਕੋਈ ਛੱਡਦਾ।
ਖੂਨ ਕਿਹਨੂੰ ਵੇਖਦਾ? ਖੂਨ ਖੂਨ ਕਿਹਦਾ ਹੋ ਗਿਆ? ਤੁਹਾਡੇ ਖੂਨ ਤੁਹਾਡੇ ਪਰਿਵਾਰ ਚ ਮਰ ਕੌਣ ਗਿਆ? ਐਕਸੀਡੈਂਟ ਕਿਹਦਾ ਹੋ ਗਿਆ? ਚੱਲ।
ਹਜੇ ਤੱਕ।
ਤੀਰ ਕਮਾਨ ਦੇ ਵਿੱਚ ਹੈ, ਹਲੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ।
ਵਿਮਲਾ ਨਾਂ ਕਿਹਦਾ ਹੈ? ਕਿਹਦਾ? ਚੱਲ।
ਅਜੇ ਤਾਂ ਸ਼ੇਰ, ਅਜੇ ਤਾਂ ਸਾਧ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਅਜੇ ਤਾਂ ਸਾਧ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਅਜੇ ਤਾਂ ਸ਼ੇਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ।
ਤੇਰੇ ਪੀਰ ਦੇ ਵਿੱਚ ਬੇਮੌਤ ਜਨਾਨੀ ਮਰ ਗਈ ਜਾਪੇ ਦੇ ਵਿੱਚ, ਕੀ ਲੱਗਦੀ ਏ? ਥਾਰੇ ਪਰਿਵਾਰ ਮੈਂ ਬੇਮੌਤ ਬੰਦਾ ਮਰ ਗਿਆ, ਐਕਸੀਡੈਂਟ ਸਾਗਾ। ਐਕਸੀਡੈਂਟ ਕਿਹਦਾ ਹੋਇਆ ਹੈ? ਹੋਰ ਕਿਹਦਾ? ਉਹ ਐਕਸੀਡੈਂਟ ਨਾਲ ਮਰ ਗਿਆ। ਮਾਰੀ ਨਾ ਕਿਹਦਾ ਹੈ? ਕੌਣ ਹੈ, ਕੌਣ ਨਹੀਂ ਹੈ? ਜਿਹੜੀ ਆ ਕਸਰ ਦੀਆਂ ਕਹਾਣੀਆਂ ਬਣਦੀਆਂ ਤੇ ਇਹ ਤਾਂ ਜਨਾਨੀ ਬਣਾਉਂਦੀ ਹੈ, ਬੇਮੌਤ ਮਰੀ ਹੈ, ਦੋ ਬੱਚੇ ਮਾਰਤੇ ਨੇ। ਆ ਗਈ ਸਮਝ? ਇਹ ਕਹਿੰਦੀ ਮੈਂ ਦੋ ਬੱਚੇ ਮਾਰਤੇ ਤੁਹਾਡੇ। ਬੱਚਾ ਇੱਕ ਤਾਂ ਖੋ ਕੇ ਲੈ ਗਈ, ਇੱਕ ਬੱਚਾ ਜਨਮ ਹੁੰਦੀ ਮਰ ਗਿਆ। ਇੱਕ ਤਾਂ ਤੁਹਾਡੇ ਆਹ ਚਾਂਸ ਬਿੱਟ ਹੈ, ਇੱਕ ਤੇਰੇ ਪੀਰ ਦੇ ਵਿੱਚ ਇੱਕ ਹੋਰ ਬੱਚਾ ਨਹੀਂ ਹੋਈ ਜਾਂਦਾ। ਕੌਣ ਆ ਉਹ? ਬੱਚਾ ਹੈ ਨਹੀਂ। ਚੱਲ ਬਾਬਾ।
ਅੱਜ ਪੁੱਠਾ ਕੱਢੀ ਜਾਂਦਾ ਏ, ਕੱਢੀ ਜਾਂਦਾ ਏ, ਉਹ ਦਾਦੇ ਗੋਪਾਲ ਰਾਜ ਦੁਲਾਰਾ। ਓ ਲੈ ਕੇ ਨਾਲ ਕਾਲਕਾ ਨੂੰ ਥੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ, ਲੈ ਕੇ ਨਾਲ ਕਾਲਕਾ ਨੂੰ ਥੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ, ਲੈ ਕੇ ਨਾਲ ਕਾਲਕਾ ਨੂੰ ਥੱਲੇ ਤੋਂ ਤੁਰ ਪਿਆ ਮੁੰਦਰਾ ਵਾਲਾ।
ਪੀਰ ਪਾਤਸ਼ਾਹ ਤੁਹਾਡੀਆਂ ਬੇੜੀਆਂ ਬੰਨੇ ਲਾ ਦੇ, ਮਾਲਕ ਸੋਹਣਾ ਤੁਹਾਨੂੰ ਪੁੱਤ ਦੇ ਦੇ, ਸੋਨੂੰ ਵੀ ਦੇ ਦੇ ਤੇ ਤੁਹਾਡੇ ਪਰਿਵਾਰ ਨੂੰ ਵੀ ਦੇ ਦੇ। ਕੀ ਕਰਕੇ ਜਾਓਗੇ? ਦੀਵਾਨ ਦੋਗੇ ਬਾਬੇ ਦਾ? ਕਿੱਥੇ ਦੋਗੇ? ਮੈਂ ਤਾਂ ਬਾਣੀ ਵਾਲ ਲਊਂਗਾ, ਮੋੜੀਏ ਤਾਂ ਹੁੰਦੀ ਰਹਿੰਦੇ ਆ। ਜਾ ਵੀਰ, ਪੀਰ ਪਾਤਸ਼ਾਹ ਤੁਹਾਡੀਆਂ ਬੇੜੀਆਂ ਬੰਨੇ ਲਾ ਦੂਗਾ, ਠੀਕ ਹੈ? ਅੱਜ ਤੋਂ 3.5 ਮਹੀਨਿਆਂ ਬਾਅਦ ਤੁਹਾਡੇ ਬੇੜਾ ਪਾਰ ਹੈ। ਨਿਹਚਾ ਰੱਖੀ, ਵਿਸ਼ਵਾਸ ਰੱਖੀ, ਜਦ ਬੇੜਾ ਪਾਰ। ਜੋ ਆ ਜਨਾਨੀ ਹੈ ਬੱਚਾ ਖਰਾਬ ਕਰੀ ਜਾਂਦੀ ਹੈ, ਇਹਦਾ ਤੁਸੀਂ ਟਿਕਾਣਾ ਲਾ ਦਿਓ। ਆਈ ਜਨਾਨੀ ਤੁਹਾਨੂੰ ਜੇ ਬੱਚਾ ਨਾ ਫੜਾ ਗਈ, ਅੱਜ ਤੋਂ ਪੰਜਵੇਂ ਦਿਨ ਕਹਿ ਦਿਓ ਫੁੱਟ ਲਾ ਦਿਓ, ਠੀਕ ਹੈ? ਰੇਖਾ ਨਾਂ ਕੀ ਹੈ? ਰੇਖਾ। ਜੋ ਆ ਜਨਾਨੀ ਮਰ ਗਈ, ਇਹਨਾਂ ਦੇ ਪਰਿਵਾਰ ਦੇ ਵਿੱਚ ਹੈ ਕੋਈ ਨਾ? ਜੇ ਤੁਹਾਡੇ ਮਾਲਕ ਬੇੜੀਆਂ ਬੰਨੇ ਲਾ ਦੇ, ਝੋਲੀ ਭਰ ਦੇ, ਫੇਰੀਆਂ ਲਾਉਂਗੇ? 9 ਮਹੀਨੇ ਤੇ 9 ਮਹੀਨੇ ਫੇਰੀਆਂ ਲਾਉਣੀਆਂ ਪੈਣਗੀਆਂ। ਇੱਕ ਤਾਂ ਭੈਰੋਂ ਜੀ ਦਾ ਬੱਕਰਾ ਦੇਣਾ ਪਊਗਾ। ਤੁਹਾਡੇ ਕੋਈ ਕੁਰਬਾਨੀ ਦਿੰਦੇ ਸੀ? ਤੋਲੀਆ ਸਰ ਜਾਂਦੇ ਸੀ, ਬੋਤਲ ਦੇ ਕੇ ਆਉਂਦੇ ਸੀ। ਕਿੰਨਾ ਟਾਈਮ ਹੋ ਗਿਆ ਗਿਆ ਨੂੰ? ਜਦੋਂ ਮਾਲਕ ਨੇ ਤੁਹਾਡੀ ਸੁਣ ਲਈ, ਇੱਕ ਫੇਰੀ ਲਾਏ ਹੋਗੇ, ਪੱਕੀ ਗੱਲ। ਜਾਂ ਵੀਰ ਕੁਛ ਟਾਈਮ ਦੇ ਵਿੱਚ ਪੀਰ ਪਾਤਸ਼ਾਹ ਤੁਹਾਡੀਆਂ ਬੇੜੀਆਂ ਬੰਨੇ ਲਾ ਦੂਗਾ। ਵਿਨੋਦ ਦਾ ਦੀਵਾਨ ਜੇ ਯਾਦ ਕਰੀ ਨਾ ਮੰਨੇ ਤਾਂ ਕਹਿ ਦੀ ਸਾਧ ਦੇ ਬੋਲ ਨਹੀਂ ਸੀ। ਅਗੀ ਸਮਝ ਆਈ ਦੀਵਾਨ ਹੋਊ, ਆਈ ਤਰੀਕ ਹੋਊਗੀ, ਇੱਥੇ ਤੂੰ ਪੁੱਤ ਲੈ ਕੇ ਆਉਂਗਾ, ਇੱਥੇ ਤੁਸੀਂ ਪੁੱਤ ਲੈ ਕੇ ਆਉਂਗੇ। ਜੇ ਨਾ ਹੋਇਆ ਤੇ ਆ ਵੀਡੀਓ ਚੱਲੀ ਜਾਂਦੀ ਹੈ, ਉੱਥੋਂ ਗਾਲਾਂ ਕੱਢਦੀ, ਆਪਣੇ ਬੰਦੇ ਇਕੱਠੇ ਕਰ ਲਏ। ਆ ਗਈ ਸਮਝ? ਜਾਂ ਬੇੜਾ ਪਾਰ ਜਾ ਜਾ।
ਬਾਬਾ ਤੇਰੇ ਸੱਚੇ ਦਰਬਾਰ ਕੀ ਸਦਾ ਹੀ ਜੈ। ਸੋ ਬਠਿੰਡੇ ਦੇ ਵਿੱਚੋਂ ਕਾਜਲ ਮਾਈ ਜੀ, ਅਗਰ ਉਹ ਆਵਾਜ਼ ਮੇਰੀ ਸੁਣ ਰਹੇ ਹੈ ਤਾਂ ਦਰਬਾਰ ਦੇ ਵਿੱਚ ਆਉਣ ਜੀ। ਬਠਿੰਡਾ ਪੰਜਾਬ ਦੇ ਵਿੱਚੋਂ ਪਹੁੰਚੇ ਨੇ।